ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ, ਸਵਾਗਤ ਹੈ ਤੁਹਾਡਾ happy boutique ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਚਾਕਾਂ ਤੇ ਆਪਾਂ ਬੰਦ ਪੱਟੀ ਲਾਉਣੇ ਹੁੰਦੇ ਆ ਕਿ ਚਾਕ ਉਧੜਨ ਨਾ, ਉਹ ਆਪਾਂ ਕਿਵੇਂ ਲਾਉਣੇ ਆ। ਇਸ ਤਰ੍ਹਾਂ ਆਪਾਂ ਲੀਰ ਕੱਟ ਲੈਣੀ ਆ ਜੀ। ਇਹਨੂੰ ਲੀਰ ਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਨਾ ਪਹਿਲਾਂ। ਇਹ ਆਪਾਂ ਅਲੱਗ ਤੋਂ ਤਾਂ ਲਈ ਆ ਕਿ ਤੁਹਾਨੂੰ ਵੀਡੀਓ ਦੇ ਵਿੱਚ ਜਮਾ ਪਤਾ ਲੱਗ ਸਕੇ। ਇਹ ਸਲਵਾਰ ਨਾਲ ਦੀ ਆਪਾਂ ਕਮੀਜ਼ ਤੇ ਅਟੈਚ ਕਰ ਰਹੇ ਹਾਂ। ਪਹਿਲਾਂ ਇਹਨੂੰ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਸਿਲਾਈ ਲਾਉਣ ਤੋਂ ਬਾਅਦ ਇਹ ਇਸ ਤਰ੍ਹਾਂ ਆਪਾਂ ਤਿਆਰ ਕਰ ਲੈਣੀ ਆ। ਉਸ ਤੋਂ ਬਾਅਦ ਆਪਾਂ ਆਹ ਸਿੱਧਾ ਸਾਈਡ ਕਰਕੇ, ਸਿੱਧੀ ਸਾਈਡ ਕਰਕੇ ਜਿਹੜੀ ਆਪਾਂ ਚਾਕਾਂ ਦੀ ਜਿਹੜੀ ਬੰਦ ਨਿਸ਼ਾਨੀ ਹੁੰਦੀ ਉਹ ਆਪਣੀ ਇੱਥੇ ਆ ਗਈ। ਇੱਥੇ ਇਹਨੂੰ ਆਪਾਂ ਐਂ ਧਰਨਾ ਸਿੱਧੇ ਦੇ ਨਾਲ। ਇਹ ਪੱਟੀ ਆਪਾਂ ਇੱਥੋਂ ਧਰ ਕੇ ਲਿਆਉਣੀ ਆ। ਜਮਾ ਚਾਕ ਦੀ ਸੇ ਇੱਥੋਂ ਹਿੱਪ ਲਾਈਨ ਤੋਂ ਜਿਹੜੀ ਬੰਦ ਹੋ ਰਹੀ ਆ ਚੱਕ, ਉੱਥੋਂ ਸੇਧ 'ਚ ਇਸ ਤਰ੍ਹਾਂ ਨੂੰ ਜਮਾ ਆਪਾਂ ਨਾਲ ਨਾਲ ਫੋਲਡ ਕਰਨਾ। ਜਿਹੜੀ ਆਪਣੀ ਹਿੱਪ ਸਾਈਡ ਸਿਲਾਈ ਲਾਈ ਆ ਜਮਾ ਉਹਦੇ ਨਾਲ, ਸਾਈਡ ਸਿਲਾਈ ਦੇ ਉੱਪਰ ਸਿਲਾਈ ਨਹੀਂ ਆਪਾਂ ਚਾੜਨੀ। ਇਸ ਤਰ੍ਹਾਂ ਆਪਾਂ ਫੋਲਡ ਕਰ ਦੇਣਾ ਇੱਕ ਸਾਈਡ ਤੋਂ। ਇਸ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਤੋਂ ਇਹਨੂੰ ਮਿਣ ਕੇ ਆਪਾਂ ਕੱਟ ਲਵਾਂਗੇ। ਆ ਦੇਖੋ, ਹੁਣ ਆਪਾਂ ਤੁਹਾਨੂੰ ਦੱਸਦੇ ਇਹਨੂੰ ਇਸ ਤਰ੍ਹਾਂ ਰੱਖਣਾ, ਇਸ ਤਰ੍ਹਾਂ ਇਹਨੂੰ ਬਿਲਕੁਲ ਇਹਦੇ ਬਰਾਬਰ ਰੱਖਾਂਗੇ। ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲਵਾਂਗੇ। ਇਸ ਤਰ੍ਹਾਂ ਇਹਨੂੰ ਕਰਕੇ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਆ ਆਪਾਂ ਇੱਥੋਂ, ਇਸ ਤਰ੍ਹਾਂ, ਫਿਰ ਇਸ ਤਰ੍ਹਾਂ। ਦੇਖੋ ਜੀ, ਆਪਣੀ ਜਿਹੜੀ ਇਹ ਬੰਦ ਪੱਟੀਆਂ ਲੱਗ ਕੇ ਜਮਾ ਰੈਡੀ ਹੋ ਗਈ ਆ। ਆਪਾਂ ਅਲੱਗ ਦੀ ਤਾਂ ਲਾਈ ਆ ਕਿ ਆਪਾਂ ਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਪਤਾ ਲੱਗ ਸਕੇ। ਜਿਹੜੀ ਇਹਦੀ ਸਿੱਧੀ ਸਾਈਡ ਆ ਉਹ ਇਸ ਤਰ੍ਹਾਂ ਆ ਗਈ। ਦੇਖੋ ਜਮਾ ਬਰਾਬਰ ਇਹ ਮੁੜ ਰਹੀ ਆ। ਦੇਖੋ ਜਮਾ ਇਹਦੇ 'ਚ ਕੋਈ ਵਲ ਨਹੀਂ ਪੈ ਰਿਹਾ। ਜਮਾ ਆਪਾਂ ਇਹ ਧਿਆਨ ਨਾਲ ਲਾਉਣੀ ਆ। ਵੀਡੀਓ ਦੇਖਣ ਲਈ ਧੰਨਵਾਦ ਜੀ।